ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਥੰਬਨੇਲ ਦੇਖ ਕੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਵੀਡੀਓ ਕਿਸ ਰਿਲੇਟਡ ਲੈ ਕੇ ਆਏ ਹਾਂ। ਆਪਾਂ ਵੀਡੀਓ face pack ਦੇ ਰਿਲੇਟਡ ਲੈ ਕੇ ਆਏ ਹਾਂ। face pack ਇਹ ਸਰਦੀਆਂ ਵਾਸਤੇ ਆ ਕਿ ਆਪਣੇ ਜਿੱਦਾਂ ਨਾ ਸਕਿਨ ਡਰਾਈ ਹੋ ਜਾਂਦੀ ਆ, ਬਿਲਕੁਲ ਮੋਇਸਚਰਾਈਜ਼ਰ ਨਹੀਂ ਸਕਿਨ 'ਚ ਰਹਿੰਦਾ। ਸਰਦੀਆਂ ਵਿੱਚ ਤਾਂ ਆਪਣੀ ਹੋਰ ਵੀ ਸਕਿਨ ਖਰਾਬ ਹੋ ਜਾਂਦੀ ਆ ਜਿਵੇਂ ਕਿ ਹੈ ਨਾ। ਤੇ ਆਪਾਂ ਪੈਕ ਲੈ ਕੇ ਆਏ ਹਾਂ, ਆਪਾਂ ਘਰ ਦੇ ਵਿੱਚ ਹੀ ਉਹਨੂੰ ਬਣਾਵਾਂਗੇ। ਘਰ ਦੇ ਵਿੱਚ ਬਣਾ ਕੇ ਮਤਲਬ ਆਪਣੀ ਸਕਿਨ ਉਹਦੇ ਨਾਲ ਨੋਰਮਲ ਹੋ ਜਾਊਗੀ, ਮਤਲਬ ਕਿ ਡਰਾਈ ਬਿਲਕੁਲ ਨਹੀਂ ਰਹੂਗੀ, ਤੁਹਾਡੀ ਸਕਿਨ ਬਿਲਕੁਲ ਮੋਇਸਚਰਾਈਜ਼ਰ ਹੋ ਜਾਊਗੀ, ਬਿਲਕੁਲ ਸਹੀ ਹੋ ਜਾਏਗੀ। ਠੀਕ ਹੈ ਜੀ। ਬਹੁਤਾ ਸਮਾਂ ਨਾ ਖਰਾਬ ਕਰਦੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਚਲੋ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੌਲੀ, ਜਿਹਦੇ ਵਿੱਚ ਆਪਾਂ ਇਸ ਪੈਕ ਨੂੰ ਤਿਆਰ ਕਰਾਂਗੇ। ਠੀਕ ਹੈ, ਉਹ ਘਰ ਦੇ ਵਿੱਚ ਹੀ ਆਪਾਂ ਨੂੰ ਚੀਜ਼ਾਂ ਮਿਲ ਜਾਣਗੀਆਂ ਸਾਰੀਆਂ, ਆਪਣੀ ਕਿਚਨ ਦੇ ਵਿੱਚ ਹੀ ਹੁੰਦੀਆਂ ਸਾਰੀਆਂ ਚੀਜ਼ਾਂ। ਤੇ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਚਮਚ ਬੇਸਣ। ਬੇਸਣ ਦੇਖੋ ਜੀ ਹਰੇਕ ਘਰ ਦੇ ਵਿੱਚ ਹੁੰਦਾ ਆ, ਇੱਦਾਂ ਨਹੀਂ ਹੁੰਦੀ ਵੀ ਕਿਸੇ ਦੇ ਘਰ 'ਚ ਨਹੀਂ ਵੀ ਹੁੰਦਾ। ਇਹ ਤਾਂ ਆਪਾਂ ਨੂੰ ਘਰ ਦੇ ਵਿੱਚ ਹੀ ਚੀਜ਼ਾਂ ਮਿਲ ਜਾਂਦੀਆਂ ਆ, ਬੇਸਣ ਵਗੈਰਾ ਤਾਂ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਲੋੜ ਅਨੁਸਾਰ ਇਹਦੇ ਵਿੱਚ ਦੁੱਧ ਨੂੰ ਪਾਵਾਂਗੇ। ਆਪਾਂ ਦੇਖਾਂਗੇ ਕਿੰਨੀ ਕੁ ਕੁਆਂਟੀਟੀ ਪੈਂਦੀ ਹੈ, ਆਪਾਂ ਫੇਸ ਦੇ ਹਿਸਾਬ ਨਾਲ ਆਪਣੇ ਨਾਲ ਬਣਾਉਣਾ, ਜਿੰਨਾ ਕੁ ਆਪਾਂ ਬਣਾਉਣਾ। ਆਪਾਂ ਇਹਨੂੰ ਹੱਥਾਂ ਪੈਰਾਂ 'ਤੇ ਵੀ ਲਗਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਵਿੱਚ ਮਿਲਾ ਲੈਣਾ ਆਪਾਂ, ਤਾਂ ਜੋ ਇਹਦੇ ਵਿੱਚ ਕੋਈ ਵੀ ਲੰਪਸ ਨਾ ਰਹਿ ਜਾਏ। ਬਹੁਤਾ ਆਪਾਂ ਪਤਲਾ ਵੀ ਨਹੀਂ ਪੈਕ ਬਣਾਉਣਾ ਹੈਗਾ ਤੇ ਬਹੁਤਾ ਗਾੜਾ ਵੀ ਨਹੀਂ ਬਣਾਉਣਾ, ਠੀਕ ਹੈ। ਇੱਦਾਂ ਕਦਾ ਆਪਾਂ ਬਣਾ ਲਿਆ। ਹਜੇ ਇਹਦੇ ਵਿੱਚ ਆਪਾਂ ਹੋਰ ਦੋ ਚੀਜ਼ਾਂ ਐਡ ਕਰਨੀਆਂ। ਇਸ ਤਰ੍ਹਾਂ ਦਾ ਬਣ ਕੇ ਦੁੱਧ ਨਾਲ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਉਹ ਵੀ ਆਪਾਂ ਨੂੰ ਘਰ ਦੇ ਵਿੱਚ ਹੀ ਮਿਲ ਜੂਗੀ ਜਿਹੜੀ ਚੀਜ਼ ਆਪਾਂ ਪਾਉਣ ਲੱਗੇ ਆ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ। ਇਹਨੂੰ ਵੀ ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰ ਲਵਾਂਗੇ ਇਹਨੂੰ। ਲਓ ਜੀ, ਇਹਦੇ ਵਿੱਚ ਪਾ ਲਿਆ ਆਪਾਂ। ਤੇ ਹੁਣ ਇਹਦੇ ਵਿੱਚ ਸਭ ਤੋਂ ਖਾਸ ਚੀਜ਼ ਜਿਹਦੇ ਨਾਲ ਆਪਣਾ ਚਿਹਰਾ ਮੋਇਸਚਰਾਈਜ਼ਰ ਹੋ ਜਾਏਗਾ, ਬਿਲਕੁਲ ਸਕਿਨ ਡਰਾਈ ਨਹੀਂ ਹੋਊਗੀ, ਰੁੱਖਾਪਨ ਮੁੱਕ ਜੂਗਾ, ਉਹ ਚੀਜ਼ ਆਪਾਂ ਲਾਸਟ ਦੇ ਵਿੱਚ ਪਾ ਰਹੇ ਹਾਂ। ਆਹ ਵੇਖੋ ਜੀ, ਸਭ ਤੋਂ ਮੇਨ ਜ਼ਰੂਰੀ ਚੀਜ਼ ਇਹਦੇ ਵਿੱਚ ਸ਼ਹਿਦ। ਪਿੱਛੇ ਆਵਾਜ਼ਾਂ ਨੂੰ ਇਗਨੋਰ ਕਰਿਓ ਜੀ, ਰੋਡ 'ਤੇ ਬਹੁਤ ਆਵਾਜ਼ ਆ ਰਹੀ ਹੈ। ਆਪਾਂ ਇਹਨੂੰ ਇੰਨਾ ਕੁ ਪਾਇਆ, ਅੱਧਾ ਕੁ ਚਮਚਾ। ਇਹਦੇ ਨਾਲ ਵੀ ਆਪਣਾ ਪੈਕ ਥੋੜ੍ਹਾ ਜਿਹਾ ਪਤਲਾ ਹੋ ਜਾਊਗਾ।
ਆਹ ਵੇਖੋ ਕਿੰਨਾ ਚੇਂਜ ਹੋ ਗਿਆ ਨਾ, ਪਹਿਲਾਂ ਥੋੜਾ ਜਿਹਾ ਸਖਤ ਸੀ ਤੇ ਹੁਣ ਲਿਕੁਇਡ ਜਿਹਾ ਹੋ ਗਿਆ। ਆਹ ਵੇਖੋ, ਬਸ ਇਹ ਪੈਕ ਹੁਣ ਤਿਆਰ ਹੈ ਆਪਣੇ ਲਗਾਉਣ ਵਾਸਤੇ। ਆਪਾਂ ਇਹਨੂੰ ਫੇਸ ਤੇ, ਹੱਥਾਂ ਤੇ, ਪੈਰਾਂ ਤੇ ਲਗਾ ਸਕਦੇ ਹਾਂ, ਜਿਹਦੇ ਨਾਲ ਆਪਣਾ ਚਿਹਰੇ ਤੇ ਜੇਕਰ ਕਾਲਾਪਨ ਵੀ ਆ ਗਿਆ, ਟੈਨਿੰਗ ਵੀ ਆ ਗਈ ਆ, ਤੇ ਉਹ ਸਾਰੀ ਚੱਕੀ ਜਾਊਗੀ। ਤੇ ਸ਼ਹਿਦ ਦੇ ਨਾਲ ਤਾਂ ਆਪਣਾ ਸਰੀਰ, ਮਤਲਬ ਕਿ ਫੇਸ ਦਾ ਰੁੱਖਾਪਨ ਹੈ ਜਿਹੜਾ, ਉਹ ਖਤਮ ਹੋ ਜਾਊਗਾ। ਇਹਨੂੰ ਬਹੁਤ ਹੀ ਆਸਾਨੀ ਤਰੀਕੇ ਨਾਲ ਇੱਦਾਂ ਲਗਾਉਣਾ ਫੇਸ ਤੇ, ਉੱਪਰ ਨੂੰ ਕਰਕੇ ਫੇਸ ਇਸ ਤਰ੍ਹਾਂ ਲਗਾਉਣਾ। ਬਸ 10-15 ਮਿੰਟ ਰੱਖ ਕੇ ਇਹਨੂੰ, ਜਦੋਂ ਆਪਣਾ ਫੇਸ ਡਰਾਈ ਹੋ ਗਿਆ ਨਾ, ਫਿਰ ਆਪਾਂ ਇਸ ਨੂੰ ਧੋ ਦੇਣਾ। ਫੇਸ ਆਪਾਂ ਸਾਫ਼ ਕਰ ਲੈਣਾ, ਕਲੀਨ ਕਰ ਲੈਣਾ ਤੇ ਬਾਅਦ ਵਿੱਚ ਆਪਣਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਆ। ਮੈਂ ਵੀ ਬਸ ਇਹ ਪੈਕ ਲਗਾਉਣ ਵਾਸਤੇ ਬਣਾਇਆ ਸੀ, ਸੋਚਿਆ ਕਿ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਦਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। Thank you.